ਐਮਨੈਸਟੀ ਇੰਟਰਨੈਸ਼ਨਲ ਨੇ ਆਪਣੀ ਤਾਜ਼ਾ ਰਿਪੋਰਟ ਦੇ ਵਿੱਚ ਆਖਿਆ ਹੈ ਕਿ ਪਾਕਿਸਤਾਨੀ ਸਰਕਾਰ ਚੁੱਪ ਚਪੀਤਿਆਂ ਖੁਫੀਆ ਤੌਰ ਤੇ ਆਪਣੇ ਲੋਕਾਂ ਦੇ ਮੋਬਾਈਲਸ ਦੀ ਨਾ ਸਿਰਫ ਰਿਕਾਰਡਿੰਗ ਕਰ ਰਹੀ ਹੈ, ਬਲਕਿ ਡਾਟਾ ਜਿਹੜਾ ਉਹਦੇ ਤੇ ਵੀ ਨਜ਼ਰ ਰੱਖੀ ਬੈਠੀ ਹੈ। ਐਮਨੈਸਟੀ ਇੰਟਰਨੈਸ਼ਨਲ ਨੇ ਇਹਨੂੰ ਇਨਸਾਨੀ ਹੱਕਾਂ ਔਰ ਪੱਧਰ ਦੇ ਖਿਲਾਫ ਕਰਾਰ ਦਿੰਦਿਆਂ ਹੋਇਆਂ ਆਖਿਆ ਕਿ ਪਾਕਿਸਤਾਨੀ ਸਰਕਾਰ ਗੈਰ ਐਲਾਨੀਆ ਤੌਰ ਤੇ ਇੰਟਰਸੈਪਟ ਸਿਸਟਮ ਹੈ ਜਿਹੜਾ ਉਹਨੂੰ ਲਾਈ ਬੈਠੀ ਹੈ ਔਰ ਇਹਨੂੰ ਲਾਫੁਲ ਇੰਟਰਸੈਪਟ ਸਿਸਟਮ ਦਾ ਨਾਂ ਦਿੱਤਾ ਜਾ ਰਿਹਾ ਹੈ, ਜਿਹਦੀ ਤਸਦੀਕ ਪਾਕਿਸਤਾਨ ਟੈਲੀਕਮਿਊਨੀਕੇਸ਼ਨ ਅਥਾਰਟੀ ਦੇ ਪ੍ਰਧਾਨ ਵੀ ਇੱਕ ਵਾਰ ਗੱਲਬਾਤ 'ਚ ਕਰ ਚੁੱਕੇ ਨੇ, ਜਦਕਿ ਪਾਕਿਸਤਾਨੀ ਇੰਟੈਲੀਜੈਂਸ ਏਜੰਸੀਜ਼ ਔਰ ਲਾ ਇਨਫੋਰਸਮੈਂਟ ਦੇ ਮਹਿਕਮੇ ਨੇ ਜਿਹੜੇ ਉਹ ਇਹਦੇ ਤੋਂ ਇਨਕਾਰੀ ਨੇ। ਐਮਨੈਸਟੀ ਇੰਟਰਨੈਸ਼ਨਲ ਦੀ ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਇਹ ਐਸੀ ਫਾਇਰਵਾਲ ਹੈ ਜਿਹਦੇ ਨਾਲ ਇੱਕ ਵਕਤ ਦੇ ਵਿੱਚ 20 ਲੱਖ ਲੋਕਾਂ ਦੀ ਇੰਟਰਨੈਟ ਐਕਟੀਵਿਟੀ ਹੈ ਜਿਹੜੀ ਉਹਦੇ ਉੱਤੇ ਨਜ਼ਰ ਰੱਖੀ ਜਾ ਸਕਦੀ ਹੈ ਔਰ 40 ਲੱਖ ਮੋਬਾਈਲ ਫੋਨਸ ਨੇ ਜਿਹੜੇ ਉਹਨਾਂ ਨੂੰ ਇੰਟਰਸੈਪਟ ਜਾਂ ਰਿਕਾਰਡ ਜਾਂ ਟਾਈਪ ਕੀਤਾ ਜਾ ਸਕਦਾ ਹੈ। ਪਾਕਿਸਤਾਨੀ ਸਰਕਾਰ ਨੇ ਹਜੇ ਤੱਕ ਇਹਦੇ ਬਾਰੇ ਕੋਈ ਅਲਲ ਐਲਾਨ ਗੱਲ ਤੇ ਨਹੀਂ ਕੀਤੀ, ਪਰ ਪਾਕਿਸਤਾਨ 'ਚ ਇੰਟਰਨੈਟ ਦੀ ਸਪੀਡ ਸਲੋ ਹੋਣ ਬਾਰੇ ਕਈ ਵਾਰ ਮਾਮਲੇ ਨੇ ਜਿਹੜੇ ਉਹ ਉੱਠੇ ਨੇ, ਅਦਾਲਤਾਂ ਤੱਕ ਵੀ ਗਏ। ਅਦਾਲਤਾਂ ਨੂੰ ਜਿਹੜਾ ਜਵਾਬ ਦਿੱਤਾ ਗਿਆ ਉਹਦੇ 'ਚ ਆਖਿਆ ਗਿਆ ਜੀ ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਕਿ ਸਪੀਡ ਕਿਉਂ ਥੋੜ੍ਹੀ ਹੈ। PTA ਦਾ ਮਹਿਕਮਾ ਜਿਹੜਾ, ਯਾਨੀ ਪਾਕਿਸਤਾਨ ਟੈਲੀਕਮਿਊਨੀਕੇਸ਼ਨ ਅਥਾਰਟੀ, ਉਹ ਵੀ ਇਹਦੇ ਤੇ ਕੋਈ ਭਰਵਾਂ ਜਵਾਬ ਨਹੀਂ ਦੇ ਸਕਿਆ। ਪਰ ਇੱਕ ਸੈਨੇਟ ਔਰ ਕਾਇਮਾ ਕਮੇਟੀ ਦੇ ਇਕੱਠ ਦੇ ਵਿੱਚ ਜਦੋਂ ਇਸ ਮਹਿਕਮੇ ਦੇ ਪ੍ਰਧਾਨ ਵੱਲੋਂ ਬਿਆਨ ਸਾਹਮਣੇ ਆਇਆ ਤੇ ਫਿਰ ਪਤਾ ਲੱਗਾ ਕਿ ਮਾਮਲੇ ਕੁਛ ਇਹੋ ਜਿਹੇ ਹੀ ਨੇ, ਜਿਹਦੇ ਤੇ ਹੁਣ ਐਮਨੈਸਟੀ ਇੰਟਰਨੈਸ਼ਨਲ ਹੈ ਜਿਹੜੀ ਉਹਨੇ ਇੱਕ ਖਤਰਨਾਕ ਅਲਾਰਮ ਆ ਜਿਹੜਾ ਉਹ ਵਜਾਇਆ ਹੈ ਕਿ ਇਹਦੇ ਨਾਲ ਲੋਕਾਂ ਦੀ ਪ੍ਰਾਈਵੇਸੀ ਨੂੰ ਖਤਰਾ ਹੈ।